ਬਾਰਿਸ਼ ਨੇ ਮਚਾਇਆ ਕਹਿਰ। ਬੀਤੀ ਦੋ ਤੋਂ ਤਿੰਨ ਤਰੀਕ ਦੀ ਰਾਤ ਨੂੰ ਹੋਈ ਬਾਰਿਸ਼ ਬਾਰਿਸ਼ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਆ ਰਹੀ ਹੈ, ਉੱਥੇ ਹੀ ਇਸ ਬਾਰਿਸ਼ ਨੇ ਕਿਸਾਨਾਂ ਦੀਆਂ ਮੁਸ਼ਕਿਲਾਂ ਵਧਾ ਦਿੱਤੀਆਂ ਹਨ। ਧੂਰੀ ਦੇ ਨਾਲ ਲੱਗਦੇ ਪਿੰਡ ਬਰੜਵਾਲ ਵਿੱਚ ਬਾਰਿਸ਼ ਤੇ ਪਾਣੀ ਨਾਲ ਜੀਰੀ ਦੀ ਫਸਲ ਡੁੱਬਦੀ ਨਜ਼ਰ ਆ ਰਹੀ ਹੈ ਅਤੇ ਦੂਸਰੇ ਪਾਸੇ ਪਿੰਡ ਦੇ ਵਿੱਚੋਂ ਲੰਘਦਾ ਰਜਵਾਹਾ ਟੁੱਟ ਗਿਆ, ਜਿਸ ਨਾਲ ਨਾਲ ਲੱਗਦੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਜੀਰੀ ਦੀ ਫਸਲ ਖਰਾਬ ਹੋਣ ਦੇ ਕਗਾਰ ਤੇ ਪਹੁੰਚ ਗਈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਜੋ ਰਜਵਾਹਾ ਪਿੰਡ ਵਿੱਚੋਂ ਲੰਘਦਾ ਹੈ, ਉਹ ਨਹਿਰੀ ਵਿਭਾਗ ਵੱਲੋਂ ਪੂਰਾ ਨਹੀਂ ਕੀਤਾ ਗਿਆ। ਇਸ ਨੂੰ ਵਿਚਕਾਰ ਹੀ ਛੱਡ ਕੇ ਇਹ ਕਹਿ ਦਿੱਤਾ ਗਿਆ ਹੈ ਕਿ ਇਸ ਨੂੰ ਅੱਗਿਓਂ ਅੰਡਰਗਰਾਊਂਡ ਕੀਤਾ ਜਾਵੇਗਾ, ਪਰ ਹਜੇ ਤੱਕ ਇਸ ਨੂੰ ਪੂਰੀ ਤਰ੍ਹਾਂ ਬਣਾਇਆ ਨਹੀਂ ਗਿਆ। ਜਦੋਂ ਇਸ ਮਸਲੇ ਦੇ ਬਾਰੇ ਨਹਿਰੀ ਵਿਭਾਗ ਦੇ ਐਸਡੀਓ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਦਸ ਦਿਨ ਤੋਂ ਨਹਿਰਾਂ ਦੇ ਵਿੱਚ ਅਤੇ ਕੱਸੀਆਂ ਦੇ ਵਿੱਚ ਪਾਣੀ ਨਹੀਂ ਛੱਡਿਆ ਜਾ ਰਿਹਾ, ਇਹ ਪਾਣੀ ਨਹਿਰਾਂ ਵਿੱਚੋਂ ਨਹੀਂ ਆ ਰਿਹਾ। ਉਹਨਾਂ ਨੇ ਕਿਹਾ ਕਿ ਮੌਕਾ ਦੇਖਣ ਲਈ ਅਸੀਂ ਜੇਈ ਦੀ ਡਿਊਟੀ ਲਗਾਈ ਹੋਈ ਹੈ, ਉਹ ਚੈੱਕ ਕਰ ਰਹੇ ਹਨ ਕਿ ਕਿੱਥੋਂ ਇਹ ਪਾਣੀ ਆ ਰਿਹਾ ਹੈ। ਜਦੋਂ ਇਸ ਬਾਰੇ ਜੇਈ ਨਾਲ ਵੀ ਫੋਨ ਤੇ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੈਂ ਇਸ ਦੀ ਇੰਸਪੈਕਸ਼ਨ ਕਰ ਰਿਹਾ ਹਾਂ ਕਿ ਇਹ ਪਾਣੀ ਕਿੱਥੋਂ ਆ ਰਿਹਾ ਹੈ, ਪਰ ਨਹਿਰ ਵੱਲੋਂ ਨਹੀਂ ਛੱਡਿਆ ਗਿਆ।
ਦੇਖ ਸਕਦੇ ਹੋ, ਘੱਟੋ ਘੱਟ ਅਸੀਂ ਪਾਣੀ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਘੱਟੋ ਘੱਟ ਤੇ ਦੇਖ ਲਓ, ਗੋਡੇ ਤੋਂ ਉੱਪਰ ਪਾਣੀ ਆ ਚੁੱਕਾ ਵਾ। ਇਹ ਅਸੀਂ ਖੁਦ ਇਹਦੇ ਵਿੱਚ ਵੜੇ ਹੋਏ ਆ ਤੇ ਪਾਣੀ ਦੀ ਜਿਹੜੀ ਮਾਰ ਆ, ਦੇਖੋ ਕਿੰਨੀ ਮਾਰ ਆ। ਇਹ ਫਸਲ ਜਿਹੜੀ ਆ ਕੋਠਾ ਵੀ ਸਾਡਾ ਘਰੇ ਪਹੁੰਚੇ ਸੀਗੇ, ਪਰ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਡੰਗਰਾਂ ਵਾਸਤੇ ਇਹਨਾਂ ਨੇ I think shed ਪਾਇਆ ਸੀਗਾ, ਜਿਹੜਾ ਕਿ ਰਾਤ ਦੇ ਬਾਰਿਸ਼ ਨੇ ਤਹਿਸ ਨਹਿਸ ਕਰ ਦਿੱਤਾ।
ਕੋਠਾ ਵੀ ਪਾਣੀ ਦੇ ਵਿੱਚ ਆ ਗਿਆ।
ਪਿੱਛੇ ਤੁਸੀਂ ਦੇਖ ਸਕਦੇ ਹੋ ਦੀਵਾਰਾਂ ਤੱਕ ਡਿੱਗੀਆਂ ਹੋਈਆਂ ਨੇ। ਉੱਧਰ ਇੱਕ ਬਿਜਲੀ ਦਾ ਟਰਾਂਸਫਾਰਮ ਆ ਜਿਹੜਾ ਕਿ ਵੱਡੇ ਖਤਰੇ ਨੂੰ ਸੱਦਾ ਦੇ ਰਿਹਾ। ਤੇ ਮੈਂ ਤੁਹਾਨੂੰ ਦਿਖਾਵਾਂਗੇ, ਦੇਖੋ ਕਿੰਨਾ ਨੁਕਸਾਨ ਹੋਇਆ ਵਾ ਤੇ ਜ਼ਮੀਨ ਹਰ ਪਾਸੇ ਧਸੀ ਪਈ ਆ, ਦੀਵਾਰ ਗਿਰੀ ਪਈ ਆ। ਔਰ ਬਾਕੀ ਇੱਥੋਂ ਦੇ ਜਿਹੜੇ ਮਕਾਨ ਮਾਲਕ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਕੀ ਕਹਿਣਾ, ਕਿੰਨਾ ਕੁ ਉਹਨਾਂ ਦਾ ਨੁਕਸਾਨ ਆ ਤੇ ਕਿੰਨਾ ਹੋਇਆ ਆਪਣਾ।
ਨੁਕਸਾਨ ਤਾਂ ਦੇਖੋ ਜੀ ਵਾਹਵਾ ਹੋ ਗਿਆ, ਹੁਣ ਇਹਦਾ ਉਹ ਹੋਊਗਾ ਜੀ, ਮਿਸਤਰੀ ਜੀ ਤੋਂ ਪਤਾ ਲੱਗੂਗਾ। ਬਾਥਰੂਮ ਹੁਣੀ ਬਣਾਇਆ ਸੀਗਾ, ਬਾਥਰੂਮ ਗਿਰ ਗਿਆ, ਸਾਰੀ ਕੰਧ ਗਿਰ ਗਈ ਇੱਧਰ ਪਰਲੀ ਸਾਈਡ, ਟਰਾਂਸਫਾਰਮਰ ਤੱਕ, ਟਰਾਂਸਫਾਰਮਰ ਵੀ ਟੇਢਾ ਹੋ ਗਿਆ। ਇਹ ਇਹਦਾ ਸ਼ੈੱਡ ਬਣਾ ਦੇ ਮੂਹਰੇ, ਉਹ ਵੀ ਗਿਰ ਗਿਆ। ਜਿਹੜੀ ਮੂਹਰਲੀ ਕੰਧ ਆ, ਦੀਵਾਰ ਆ ਜਿਹੜੀ ਹੈ ਜੀ, ਉਹ ਵੀ ਮਤਲਬ ਤੇ।
ਵਰਿੰਦਰ ਜੀ, ਅ, ਤੁਹਾਡੇ ਖੇਤ 'ਚ ਪਾਣੀ ਭਰਿਆ ਹੋਇਆ, ਕੀ ਕਹਿਣਾ ਚਾਹੋਗੇ, ਕਿੱਧਰੋਂ ਆਇਆ ਇਹ ਪਾਣੀ?
ਇਹ ਪਾਣੀ ਆਇਆ ਜੀ ਸੂਏ ਵੱਲੋਂ। ਅਸੀਂ ਪਹਿਲਾਂ ਵੀ ਸਰਕਾਰ ਨੂੰ ਕੰਪਲੇਂਟ ਕਰੀ ਸੀਗੀ, ਮਹਿਕਮੇ ਨੂੰ, ਕਿ ਇਹ ਪਾਣੀ ਦਾ ਨਿਕਾਸੀ ਗਾਹਾਂ ਕੱਢੀ ਜਾਵੇ, ਇਹਦੀ ਕੋਈ ਨਿਕਾਸੀ ਨਹੀਂ ਹੋ ਰਹੀ। ਇਹ ਸਿਰਫ ਸਾਡੇ ਖੇਤਾਂ 'ਚ ਜਾ ਰਿਹਾ, ਨਾ ਇੱਧਰ ਖੇਤਾਂ 'ਚ ਕੋਈ ਪਾਣੀ ਕਿਸੇ ਪਾਸਿਓਂ ਲੰਘਦਾ ਅਤੇ ਸਾਡੀਆਂ ਫਸਲਾਂ ਨੂੰ ਆ ਰਿਹਾ ਅੱਗੇ।
ਕਿੰਨਾ ਕੁ ਨੁਕਸਾਨ ਹੋਣ ਦੀ ਉਮੀਦ ਹੈ, ਜਿਹੜਾ ਇਹ ਪਾਣੀ ਕਿੰਨਾ ਕੁ ਨੁਕਸਾਨ ਕਰੇਗਾ?
ਨੁਕਸਾਨ ਤਾਂ ਜੀ ਇਹ ਸਾਰੇ ਕਿੱਧਰ ਨੇ, ਸਾਰੇ ਖੇਤ ਨੇ, ਸਾਨੂੰ ਸਾਰੀ ਇਹ ਡੁੱਬਣ ਦੇ ਚਾਂਸ ਨੇ।
ਮਤਲਬ ਕਿ ਅਗਰ ਹੁਣ ਜੇ ਹੋਰ ਮੀਂਹ ਪੈਂਦਾ,
ਹਾਂ, ਇਹ ਖਤਮ ਨੇ ਫਸਲਾਂ, ਹਾਂ ਜੀ।
ਮਤਲਬ ਫਸਲਾਂ ਖਤਮ ਹੋ ਜਾਣਗੀਆਂ।
ਨੁਕਸਾਨ ਤਾਂ ਬਈ ਐਂ ਹੁਣ ਜੇ ਪਾਣੀ 'ਚ ਡੁੱਬ ਗਈਆਂ, ਇਹਨੂੰ ਕੀ ਲੱਗੂਗਾ? ਬੱਲੀ ਨੀ ਲੱਗਣੀ ਹੈਗੀ।
ਪ੍ਰਸ਼ਾਸਨ ਨੂੰ ਅਸੀਂ ਨੇ ਪਹਿਲਾਂ ਵੀ ਉੱਥੇ ਉਹਨਾਂ ਨੇ ਬੋਰ ਕਰੇ ਨੇ, ਉਹਨਾਂ ਦਾ ਕੋਈ ਉਹ ਹੱਲ ਨਹੀਂ ਕਰਿਆ ਉਹਨਾਂ ਨੇ, ਨਾ ਉਹਨਾਂ ਪੱਕੇ ਉਹ 'ਚ ਹੌਦੀਆਂ ਬਣਾਈਆਂ ਨੇ ਕਿ ਇਹ 'ਚ ਪਾਣੀ ਕੱਢਦਾ ਕਰਦੀ ਏ, ਉਹ ਸਿਰਫ ਓਵਰਫਲੋ ਹੋ ਰਿਹਾ ਉੱਥੋਂ ਕੰਮ, ਉੱਥੋਂ ਸੂਆ ਟੁੱਟ ਵੀ ਗਿਆ, ਪਿੱਛੋਂ ਵੀ ਟੁੱਟਣ ਦੇ ਚਾਂਸ ਨੇ ਇਹਦੇ, ਫੁੱਲ ਆ ਰਿਹਾ ਸੂਆ ਅਜੇ ਵੀ।
ਹੌਦੀਆਂ ਵੀ ਓਵਰਫਲੋ ਹੀ ਨੇ।
ਜਿਹੜੇ ਬੋਰ ਕਰੇ ਹੋਏ ਨੇ ਇੱਥੇ, ਉਹ ਵੀ ਸੌ ਇੱਕ ਸੌ ਚਾਲੀ ਚਾਲੀ ਫੁੱਟ ਨੇ ਅੱਧ, ਉਹਨਾਂ ਦੇ ਵਿੱਚ ਵੀ ਪਾਣੀ ਜਾ ਨਹੀਂ ਰਿਹਾ।
ਬੋਰਾਂ ਦੇ ਉੱਤੋਂ ਦੀ ਪਾਣੀ।
ਢੱਕਣ ਖੋਲ੍ਹੇ ਨੇ ਅਸੀਂ, ਉਹ ਵੀ ਬੰਦ ਹੋ ਗਏ।
ਮਤਲਬ ਕਿ ਕੋਈ ਸੋਰਸ ਨਹੀਂ ਆ ਕਿ ਪਾਣੀ ਕਿਸੇ ਪਾਸੇ ਨਿਕਲ ਸਕੇ।
ਕੋਈ ਕਿਸੇ ਪਾਸੇ ਨਹੀਂ, ਖੇਤਾਂ ਦੇ ਵਿੱਚ ਆ ਰਿਹਾ। ਪਹਿਲਾਂ ਹੀ ਰੱਬ ਦਾ ਮੀਂਹ ਇੰਨਾ ਪੈ ਰਿਹਾ ਹੈਗਾ, ਉੱਪਰੋਂ ਜੇ ਪਾਣੀ ਆਊਗਾ ਤਾਂ ਜਮੀ ਡੁੱਬ ਜੂ।
ਪਹਿਲਾਂ ਵੀ ਕਦ ਮੀਂਹ ਆਏ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਹਦਾ ਵੀ ਹੱਲ ਕੀਤਾ ਜਾਵੇ, ਹਜੇ ਤੱਕ ਉਹਨਾਂ ਨੇ ਕੋਈ ਸਾਡੀ ਸੁਣੀ ਨਹੀਂ ਗੱਲ।
ਤੁਸੀਂ ਆ ਆ ਦੇਖ ਸਕਦੇ ਹੋ ਪਾਣੀ ਦੀ ਹਾਲਾਤ। ਸੜਕ ਤੋਂ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਆ ਪਾਣੀ ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ, ਤੇ ਸਾਰੇ ਖੇਤ ਆ ਜਿਹੜੇ ਇਹ ਪਾਣੀ ਸੂਏ ਦੀ ਮਾਰ ਦੇ ਨਾਲ ਆਏ ਹੋਏ ਨੇ। ਇੱਥੇ ਰੋਕ।
ਆਹ ਨਾ ਦਿਖਾ ਦਿਓ, ਤੇ ਇਹਦਾ ਗੋਭੀ ਵੀ ਲਾਈ ਹੋਈ ਆ।
ਕੀ ਲਾਈ ਹੋਈ ਆ?
ਇਹ ਤਾਂ ਊਂ ਖਾਲੀ ਛੱਡਿਆ ਹੋਇਆ।
ਓਏ ਉਹਦੇ ਉਧਰ ਤਾਂ ਜਾਣਾ ਹੀ ਨਹੀਂ ਆਪਾਂ ਆਪਾਂ ਤਾਂ ਮੇਨ। ਤੁਸੀਂ ਆਹ ਦੇਖ ਸਕਦੇ ਹੋ ਕਿ ਆ ਜੀਰੀ ਜਿਹੜੀ ਆ ਕਿ ਇਸ ਟਾਈਮ ਭੂਗੋਲੇ ਤੇ ਕਹਿ ਨਿਸਾਰੇ ਤੇ ਆ ਚੁੱਕੀ ਸੀਗੀ, ਨਿਸਾਰਾ ਹੋ ਚੁੱਕਾ ਸੀ, ਥੋੜ੍ਹਾ ਥੋੜ੍ਹਾ ਨਿਸਰਨੀ ਸ਼ੁਰੂ ਹੋਈ ਸੀ, ਪਰ ਜਿਸ ਹਿਸਾਬ ਨਾਲ ਇਹ ਪਾਣੀ, ਮੀਂਹ ਦਾ ਪਾਣੀ ਔਰ ਸੂਏ ਦਾ ਪਾਣੀ ਆਇਆ ਤਾਂ ਇਹਦੇ ਨਾਲ ਦੇਖੋ ਫਸਲ ਦਾ ਕਿੰਨਾ ਨੁਕਸਾਨ ਹੋ ਗਿਆ। ਇਹ ਸਾਰੀ ਫਸਲ ਹੁਣ ਖਰਾਬ ਹੋ ਚੁੱਕੀ ਆ। ਤੁਹਾਨੂੰ ਪਿੱਛੇ ਦਿਖਾਇਆ ਸੀ ਕਿ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਆ ਜਿੱਥੇ ਅਸੀਂ ਖੜ੍ਹ ਕੇ ਵੀਡੀਓ ਸ਼ੂਟ ਕੀਤੀ ਸੀ, ਪਰ ਆਹ ਹੁਣ ਤੁਸੀਂ ਦੇਖੋਗੇ ਤਾਂ ਘੱਟੋ ਘੱਟ ਨਹੀਂ ਇਹ ਦੋ ਦੋ ਫੁੱਟ ਤੋਂ ਉੱਤੇ ਢਾਈ ਢਾਈ ਤਿੰਨ ਤਿੰਨ ਫੁੱਟ ਦੇ ਨੇੜੇ ਪਾਣੀ ਹੋਏਗਾ, ਜਿਹੜਾ ਕਿ ਅਸੀਂ ਸੜਕ ਦੇ ਉੱਪਰੋਂ ਬਣਾ ਰਹੇ ਹਾਂ। ਤਾਂ ਤੁਸੀਂ ਲੈਵਲ ਦੇ ਹਿਸਾਬ ਨਾਲ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਦਾ ਸੜਕ ਦਾ ਲੈਵਲ ਤੇ ਇਹਦਾ ਪਾਣੀ ਦਾ ਲੈਵਲ ਕੀ ਹੋਏਗਾ। ਤੁਹਾਨੂੰ ਹੁਣ ਸੂਏ ਦੇ ਕੋਲ ਲੈ ਕੇ ਚੱਲਦੇ ਹਾਂ ਜਿੱਥੇ ਕਿ ਇਹ ਟੁੱਟਿਆ।
ਇਹ ਹੈਗੀ ਹੈ ਸੂਏ ਦੀ ਮਾਰ ਆ ਪਾਣੀ।
ਉਹ ਬਹੁਤ ਸੋਹਣੀ ਬਣ ਗਈ ਪਲਾਨ।